Meharban Gill dairy farm ਤੇ ਸਾਰੇ ਵੀਰਾਂ ਦਾ ਧੰਨਵਾਦ। ਵੀਰ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਪਹਿਲਣ ਵੈੜ ਲੈ ਕੇ ਆਏ ਆ। ਬਾਕੀ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ, ਸੋ ਸਾਰੇ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸ਼ੇਅਰ ਵੀ ਜ਼ਰੂਰ ਕਰਨ, ਤਾਂ ਕਿ ਇਦਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਪਾਂ ਤੁਹਾਡੇ ਤੱਕ ਪਹੁੰਚ ਸਕੀਏ ਤੇ ਇਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਪਹਿਲਣ ਵੈੜ ਦੀ। ਇਹ ਦਸ ਬਾਰਾਂ ਦਿਨ ਕੱਚੀ ਆ ਜੇ, ਬਾਕੀ ਲੱਥਣੀ ਸ਼ੁਰੂ ਹੋ ਗਈ ਆ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਜ਼ਰੂਰ ਭਰੂਗੀ ਤੇ ਪਹਿਲਣ ਵੈੜ ਆ ਜੇ। ਕੱਦ ਕਾਠ ਦੀ ਚੰਗੀ ਆ ਤੇ ਜੋ ਇਹਦਾ ਰੇਟ ਰੱਖਿਆ ਗਿਆ ਵੀਰਾਂ ਵੱਲੋਂ ਬਵੰਜਾ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ ਤੇ ਪਿੰਡ ਭੱਟੀ ਕੇ ਆ ਤੇ ਤਹਿਸੀਲ ਬਾਬਾ ਬਕਾਲਾ ਵਾ ਤੇ ਫੋਨ ਨੰਬਰ ਨੜਿਨਵੇਂ ਇੱਕ ਚੁਰੰਜਾ ਉਣਹੱਤਰ ਇੱਕ ਅਠਤਾਲੀ ਆ। ਬਾਕੀ ਸਕਰੀਨ ਤੇ ਵੀ ਮੈਂਸ਼ਨ ਕਰ ਦਿੱਤਾ ਜਾਊਗਾ। ਬਾਕੀ ਕਿਸੇ ਵੀ ਮੇਰੇ ਵੀਰ ਨੂੰ ਪਸੰਦ ਹੋਵੇ, ਕੋਈ ਡਿਟੇਲ ਲੈਣੀ ਹੋਵੇ ਤੇ ਲੈ ਸਕਦਾ ਵਾ। ਬਾਕੀ ਹੈ ਪੂਰੀ ਬਰੀਡ ਦੇ ਵਿੱਚ ਆ। ਬਾਕੀ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਇਹਨੂੰ, ਤੁਹਾਡੇ ਸਾਹਮਣੇ ਆ। ਸੋ ਮਿਹਰਬਾਨੀ ਵੀਰੇ।